ਭੂਆ ਨੇ ਦਿੱਤੀਆਂ ਇਹਨੂੰ। ਗੋਪੀ ਤੇ ਪੈਟ ਵੀ ਲੈ ਗਿਆ।
ਚੋਕਲੇਟਾਂ ਸਾਰਾ ਕੁਝ ਰੱਖਿਆ ਇਹਦਾ, ਪਰ ਜਿੱਦਣ ਦੀ ਇਹ ਠੀਕ ਨਹੀਂ ਇਹਨੂੰ ਕੋਈ ਦਿੱਤਾ ਨਹੀਂ।
ਹਾਂ
ਸਾਰਾ ਕੁਝ ਰੱਖਿਆ ਸੀ ਇਹਦਾ, ਪਰ ਜਿੱਦਣ ਦੀ ਇਹ ਠੀਕ ਨਹੀਂ ਇਹਨੂੰ ਕੋਈ ਦਿੱਤਾ ਨਹੀਂ।
ਹਾਂ, ਕੌਣ? ਮੰਨਾ? ਮੰਨਾ ਕਿੱਥੇ ਇੱਥੇ?
ਮੰਨਾ ਉਹ ਆਪਣੇ ਹੁੰਦੀ ਨਾ।
ਮੰਨਾ ਕਿੱਥੇ ਆ? ਮੰਨਾ ਮੂੰਹ ਜੂਠਾ ਕਰਦੀ, ਉਹਨੂੰ ਕੁੱਟਿਆ ਕਰ, ਹੈਨਾ?
ਤੇ ਅੱਜ ਤਿਆਰੀ ਹੈ ਜੀ ਆਪਣੇ ਨਾਨਕੇ, ਨਾਨਕੇ ਜਾਣਾ ਅੱਜ।
ਵਾਰੀ ਕਰਦੀ ਨਾ ਉਹਨੂੰ ਕਹਿ ਵੀ ਮੂੰਹ ਪਾਣੀ ਕਰਿਆ ਕਰ, ਗੰਦੀ ਜਾ ਮੰਨੇ ਜਾ, ਮੰਨੀ ਗੰਦਾ
ਤੇ ਮੱਲੀ ਸਾਹਿਬ ਰੈਡੀ ਇੱਧਰ ਹੋਏ ਆ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਵਲੌਗ ਵਿੱਚ ਸਵਾਗਤ ਕਰਦੇ ਆ।
ਗੰਦੀ ਮੰਨੀ ਗੰਦੀ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪੁਰਾਣੇ ਜਿਹੜੇ ਉਹ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਦੱਬ ਕੇ।
ਤੇ ਸੋਹਣਾ ਬਾਪ ਕਿੱਥੇ ਆ? ਸੋਹਣਾ ਬਾਪ।
ਮੱਲੀ ਸਾਹਿਬ ਹਾਰਨ ਵਜਾ ਵਜਾ ਕੇ ਇਹ ਗੱਲ ਕਹਿਣ ਦੇ।
ਆਈ ਆਈ ਆਈ, ਨਾਨੀ ਕਿੱਥੇ ਆ?
ਮੱਲੀ ਸਾਹਿਬ ਬੰਦੇ ਅੱਜ ਕੱਲ ਪੱਗਾਂ, ਗੱਲ ਕੀ ਹੋਈ ਭਲਾ, ਟੌਰ ਕੱਢਦੇ ਪੂਰਾ।
ਦਾਦੀ ਕਿੱਥੇ ਆ?
ਇੱਥੇ ਪਹੁੰਚ ਗਏ ਸੀ ਤੇ ਰਸਤੇ ਵਿੱਚ ਹੀ ਆ ਕੇ ਵਲੌਗ ਜਿਹੜਾ ਸੀ ਉਹ ਅਸੀਂ ਸਟਾਰਟ ਕੀਤਾ ਸੀ।
ਗਿਆ ਜੀ ਨੇ ਲੱਗਾ ਮੇਰੇ ਬਗੈਰ ਤੇਰਾ ਨਹੀਂ ਲੱਗਾ। ਹਾਏ ਹਾਏ, ਮੰਮੀ ਨਹੀਂ ਲੱਗਾ, ਨਹੀਂ ਲੱਗਾ ਜੀ।
ਰਬਾਬ ਨਾਲ ਹੋ ਰਹੀਆਂ ਨੇ ਲਾਡੀਆਂ ਪਾਡੀਆਂ।
ਹਾਏ ਹਾਏ, ਨਹੀਂ ਲੱਗਾ ਜੀ।
ਰਬਾਬਾਂ ਦੀ ਨਹੀਂ ਲੱਗਾ ਮੇਰਾ ਜੀ, ਜੀ ਨਹੀਂ ਸੀ ਲੱਗਾ ਰਬਾਬ।
ਹਾਏ ਮੇਰੇ ਨਹੀਂ ਲੱਗਾ ਜੀ, ਨਹੀਂ। ਹਾਏ ਨਹੀਂ ਵੇ ਨਨਕੋ,
ਤੇ ਬਾਕੀ ਹੁਣ ਅਸੀਂ ਚੱਲਦੇ ਆਂ ਨਾਨਕੇ ਤੇ ਜਾ ਕੇ ਤੁਹਾਨੂੰ ਵਿਖਾਵਾਂਗੇ, ਸਾਰਿਆਂ ਨਾਲ ਮਿਲਾਵਾਂਗੇ ਮਿਲਵਾਂਗੇ ਤੇ ਵਲੌਗ ਜਿਹੜਾ ਉਹ ਕੰਟੀਨਿਊ ਰੱਖਾਂਗੇ, ਹਨਾ ਮੱਲੀ ਸਾਹਿਬ?
ਤੂੰ ਮੇਰੇ ਕੋਲ ਰਹਿ ਜਾ, ਮੇਰੇ ਕੋਲ ਰਹਿ ਜਾ ਤੂੰ। ਹਾਂ, ਬੱਚਾ ਪਾ ਕੇ ਸੋਣਾ ਆਪਣਾ ਜਾ, ਬੱਚਾ ਪਾਓ। ਆਈ
ਬੋਲ ਪੋ ਕੋਈ ਕੋਈ ਵਿਚਾਰ ਦੇ ਦਿਓ, ਕੋਈ ਵਿਚਾਰ ਪੇਸ਼ ਕਰ ਦਿਓ ਵਲੌਗ ਦੇ ਵਿੱਚ ਕਿ ਚੁੱਪ ਹੀ ਰਹਿਣਾ?
ਕਰ ਦਿੰਦੇ ਵਿਚਾਰ।
ਅਜੇ ਮੱਲੀ ਸਾਹਿਬ ਦਾ ਮੂਡ ਥੋੜਾ ਜਿਹਾ ਅਪਸੈਟ ਹੈ।
ਫੜਨਾ ਹੀ
ਹੁਣ ਇਹ ਪੁੱਛੋ ਵੀ ਅਪਸੈਟ ਕਿਉਂ ਆ? ਅਪਸੈਟ ਤਾਂ ਵਾ ਵੀ ਅੰਗੂਰ ਨਹੀਂ ਮਿਲੇ। ਹੁਣ ਅੰਗੂਰ ਲੈ ਕੇ ਦਵਾਂਗੇ, ਫੇਰ ਮਨ ਖੁਸ਼ ਹੋਣਾ।
ਪਤਾ ਨਾ ਪਿੱਛੇ ਪਤਾ ਆ ਗਿਆ ਸ਼ਹਿਰ ਪਤਾ
ਤੇ ਚਲੋ ਚੱਲਦੇ ਆ।
ਚਲਾ ਗਿਆ ਬਾਪ ਨੇ ਖਾਣਾ ਤੂੰ
ਚਲੋ ਜੱਬ ਪਾਤਾ ਭਾਨੇ ਆ ਮੱਲੀ ਸਾਹਿਬ,
ਹੂੰ।
ਪੱਠਿਆਂ ਦੀ ਟਰਾਲੀ।
ਇਹ ਜਾਂਦੇ ਜਾਂਦੇ
ਇੱਥੇ ਬਹੁਤੀ ਭੀੜ ਹੁੰਦੀ ਲੈ ਵੀ ਧਿਆਨਪੁਰ, ਇਹ ਬੜਾ ਚੱਕਰ ਹੈ।
ਉਹ ਗੱਡੀ ਲੱਗੀ ਉਹਦੇ ਵਿੱਚ ਲੜਾਈ ਆ, ਉਹ ਗੱਡੀ ਭਾਈ ਨੇ।
ਹਾਂ, ਟ੍ਰੈਫਿਕ ਚ ਫਸਾਤਾ ਸਾਨੂੰ।
ਚੱਲ ਕੋਈ ਨੀ, ਫੋਨ ਕਰਵਾਏ ਜਾਂ ਕੋਈ ਨਹੀਂ ਹੋਇਆ।
ਚੱਲ ਲਾ ਲਾ ਗਾ ਇੱਥੋਂ ਹੀ ਹੁਣ।
ਕੀ ਲੈਣਾ ਪ੍ਰਭ ਨੂੰ? ਕੀ ਦੇਣਾ ਖਾਣ ਨੂੰ? ਕੋ ਫਰੂਟੀ ਫਰਾਟੀ ਦੇਣੀ?
ਨਾ ਨਾ।
ਲੋ ਗਾਇਜ਼, ਫਰੂਟ ਆਪਾਂ ਲੈ ਲਿਆ ਤੇ ਹੁਣ ਅਸੀਂ ਪਾ ਲਏ ਆ ਚਾਲੇ ਨਾਨਕਿਆਂ ਵੱਲ ਨੂੰ। ਹਾਂ, ਆਹ ਸ਼ੀਸ਼ਾ ਖੋਲ ਦੋ ਇਹਦੇ ਵਾਸਤੇ, ਅੱਗੇ ਆਉਣਾ ਵਾ।
ਹਾਂ,
ਤੇ ਰਬਾਬ ਨੂੰ ਲੈ ਕੇ ਦਿੱਤੀ ਡੇਅਰੀ ਮਿਲਕ, ਹੋਰ ਇਹਨੂੰ ਕੁਛ ਨਹੀਂ ਦੇਣਾ, ਸਭ ਕੁਛ ਇਹਦਾ ਬੰਦ ਕਰ ਦਿੱਤਾ ਰਬਾਬ ਦਾ।
ਚੰਗਾ ਹੈ, ਕੋਈ ਨੀ, ਸਾਫ਼ ਕਰਦਾ।
ਨਹੀਂ, ਹੁਣ ਤਾਂ ਪਹੁੰਚਦਾ ਸ਼ੀਸ਼ਾ।
ਗੰਦਾ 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 ਗੰਦਾ।
ਕੀ ਆ? ਕਿਹੜੇ ਕਿੱਥੇ ਆ?
ਕੀੜੀ ਕਿੱਥੋਂ ਆ ਗਈ? ਇਹਨੂੰ ਕੀੜੀਆਂ ਇੱਕ ਬੜੀਆਂ ਲੜਦੀਆਂ।
ਲੈ, ਹੱਥ ਲਾ, ਸਾਫ ਕਰਾ। ਇੱਧਰ ਲਾਉਂਦੀ ਓਏ।
ਤੇ ਚਲੋ ਜੀ, ਜਾ ਕੇ ਉੱਥੇ ਮਿਲਦੇ ਆ ਤੁਹਾਨੂੰ। ਅਸੀਂ ਪਹੁੰਚ ਗਏ ਆ ਆਪਣੇ ਨਾਨਕੇ ਪਿੰਡ ਤੇ ਵਿਊ ਚੈੱਕ ਕਰੋ, ਮੌਸਮ ਪੂਰਾ ਵਧੀਆ ਆਇਆ ਪਿਆ, ਧੁੱਪ ਲੱਗੀ ਆ। ਕੀ ਕਰਨ ਡੇ ਮਲੀ ਸਾਹਿਬ?
ਕੁਛ ਵੀ ਨਹੀਂ ਬਸ।
ਚਾਹ ਚੂਹ ਨੀ ਮਿਲੀ? ਤੇ ਇੱਧਰ ਬਾਬ ਕੌਰ ਸਾਡੀ ਖੇਡ ਰਹੀ, ਉਹ ਚੱਲੀ ਏ, ਇਹਨੇ ਡਿੱਗ ਜਾਣਾ, ਇੰਨੀਆਂ ਸ਼ੈਤਾਨੀਆਂ ਕਰਦੀ ਆ ਨਾ।
ਚੱਲ ਆ ਚਲੀਏ,
ਆ ਜਾਓ
ਅੰਦਰ ਚਲੀਏ।
ਮੱਚਾਂ ਨੂੰ, ਇੱਧਰ ਮਿਲੋ ਗੋਪੀ ਸੇਠ ਨੂੰ। ਇੱਧਰ ਸੇਵਾ ਹੋਣ ਲੱਗੀ ਹੁਣ ਪ੍ਰਾਹੁਣਿਆਂ ਦੀ, ਹਨਾ? ਕਰਾਉਣੀ ਸੇਵਾ? ਹਾਂਜੀ ਗੋਪੀ ਸੇਠ, ਕੋਈ ਬਤਾਓ।
ਕੁਝ ਨਹੀਂ ਬਤਾਉਣਾ ਕੀ ਆ, ਸਮੋਸੇ ਸਮਾਸੇ ਲਿਆਂਦੇ ਹਲੇ ਗਰਮ ਗਰਮ।
ਹਾਂ, ਬਤਾਉਣਾ ਆ ਲੋ, ਹੁਣ ਅਸੀਂ ਖਾਵਾਂਗੇ।
ਹੁਣ ਖਾਣੇ ਤੁਸੀਂ ਸਾਰੇ।
ਨਹੀਂ, ਤੂੰ ਵੀ ਖਾ ਕੇ ਨਾਲ ਬਹਿ ਕੇ ਆ ਜਾ।
ਨਹੀਂ, ਅਸੀਂ ਅਜੇ ਵੇਖਦੇ ਆ ਨਾ, ਤੁਸੀਂ ਬਾਅਦ ਚ।
ਨਹੀਂ ਨਹੀਂ, ਆ ਜਾ।
ਹਾਂ।
ਰਬਾਬ ਕੀ ਖਾਣਾ? ਰਬਾਬ ਨੇ ਕੀ ਖਾਣਾ? ਚਲੋ ਜੀ, ਚਾਹ ਚੁ ਪੀ ਕੇ ਤੇ ਫਿਰ ਵਿਹਲੇ ਹੋ ਕੇ ਤੁਹਾਨੂੰ ਮਿਲਦੇ, ਨਾਲੇ ਮਾਰਦੇ ਗੱਪਾਂ ਛੱਪਾਂ ਦੇ ਨਾਲੇ ਬਣਾਵਾਂਗੇ ਰੀਲਸ ਗੋਪੀ ਦੇ ਨਾਲ। ਤੇ ਚਲੋ ਆਹ ਵੇਖ ਲਓ, ਇਹ ਇਹਦੀਆਂ ਇਹਦੀ ਵੇਖ ਲਿਆ ਕਰੋ ਵੀਡੀਓ ਕਿਤੇ, ਇਹਦੀਆਂ ਵੀਡੀਓ ਬਹੁਤੀਆਂ ਹੀ ਮੈਨੂੰ ਲੱਗਦੀਆਂ ਜੀ,
ਹੈਲੋ। ਵਧੀਆ।
ਬਹੁਤੀਆਂ ਹੀ ਵਧੀਆ ਹੁੰਦੀਆਂ ਕੈਮ ਹਨਾ ਗੋਪੀ, ਹੁੰਦੀਆਂ ਕਿ ਨਹੀਂ ਨਾ?
ਚੱਲ ਬਾਹਰੋਂ ਕਹਾਂ ਹੋ ਬੈ। ਨਹੀਂ ਨਹੀਂ, ਵਧੀਆ ਹੁੰਦੀ।
ਮੈਂ ਗੋਪੀਆ ਫੜੀ
ਤੇ ਚਲੋ ਠੀਕ ਆ, ਮਿਲਦੇ ਹਾਂ। ਕਿੱਥੇ ਜਾਣਾ?
ਪੈਲੀ ਚ।
ਕਿਹੜੀ ਚ?
ਜਿਹੜੀ ਵਾਈ ਆ।
ਇੱਥੇ ਤੇ ਮੈਨੂੰ ਕੱਖ ਨਹੀਂ ਲੱਭਣ ਡਿਆ, ਤੂੰ ਕਿੱਥੇ ਤੁਰੀ ਜਾਨੀ?
ਆਹ ਵੇਖੋ, ਆਹ ਵੇਖੋ, ਧਿਆਨ ਨਾਲ ਵੇਖੋ।
ਅੱਛਾ ਧਨੀਆ।
Yes yes.
ਕੀ ਬਣਾਉਣ ਲੱਗੀ ਸਾਡੇ ਲਈ ਫਿਰ?
ਲੂਣ ਵਾਲੇ ਚੌਲ ਹੈ, ਮਟਰ ਪਨੀਰ, ਦਾਲ ਹੈ, ਹੋਰ ਦੱਸੋ ਕੀ ਨਾਲ ਕੀ
ਲੈ ਬੱਲੇ, ਵੇਖੋ, ਇੰਨੀ ਸੇਵਾ ਨਹੀਂ ਕਰੀਦੀ ਹੁੰਦੀ ਪ੍ਰਾਹੁਣਿਆਂ ਦੀ।
ਸੇਵਾ ਕਰੀਦੀ ਤਾਈਓ ਤੇ ਰੱਬ ਵੱਧ ਦਿੰਦਾ ਸਾਨੂੰ।
ਪ੍ਰਾਹੁਣੇ ਜਿਹੜੇ ਆ ਉਹ ਮੱਛਰ ਜਾਂਦੇ ਹੁੰਦੇ ਆ। ਠੀਕ ਆ।
ਉਹ ਉਧਰ ਗੰਨੇ ਲੱਗੇ ਪਿੱਛੇ।
ਕਿੱਥੇ ਆ ਗੰਨੇ? ਹਾਂ ਸਾਹਮਣੇ। ਸਾਡੇ ਤੇ ਆ ਬੜੇ ਆ, ਸਾਡੇ ਉਧਰ ਬੜੇ ਗੰਨੇ, ਬੜਾ ਕੁਛ। ਸਾਡੇ ਕਮਾਦ ਜ਼ਿਆਦਾ ਉਧਰ।
ਹਾਂਜੀ, ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਤੇ ਸਬਸਕ੍ਰਾਈਬ ਕਰੋ, ਬਾਅਦ ਚ ਗੱਲਾਂ ਕਰਦੇ।
ਹੂੰ। ਅੱਛਾ, ਤੇਰੀ ਗੱਲ ਮੰਨਣੀ ਕਿ ਹਨਾ ਤੇਰੀ।
ਆ ਇੱਧਰ ਨੇਚਰ ਵੇਖੋ ਸਾਡਾ ਕਿੰਨਾ ਵਧੀਆ ਵਾ ਪੈਲੀਆਂ ਦਾ।
ਹਾਂ, ਪੈਲੀਆਂ ਤੇ ਵਧੀਆ ਹੀ ਆ ਬਹੂ ਆ ਸਾਹਮਣੇ ਆਪਣੇ ਡੰਗਰ ਵਗੈਰਾ। ਆਪਾਂ ਤੇ ਵੈਸੇ ਰੋਟੀ ਖਾਣੀ ਨਹੀਂ, ਸਾਨੂੰ ਤੇ ਕੋਈ ਭੁੱਖ ਲੱਗੀ ਨਹੀਂ।
ਪਿੰਡਾਂ ਦਾ ਇਹ ਹੁੰਦਾ ਵੀ ਮਤਲਬ ਡੇਰਿਆਂ ਦੇ ਕੱਲਾ ਕੱਲਾ ਘਰ ਆ।
ਮੈਂ ਕਿਹਾ ਨਹੀਂ, ਰੋਟੀ ਤੇ ਅਸੀਂ ਖਾਣੀ, ਸਾਨੂੰ ਭੁੱਖ ਨਹੀਂ ਲੱਗੀ।
ਹਾਂਜੀ, ਰੋਟੀ ਖਵਾ ਕੇ ਭੇਜਣੀ ਕਿ ਇਦਾਂ ਥੋੜਾ ਖਾਲੀ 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 ਨਹੀਂ ਤੋਰੀਦਾ ਹੁੰਦਾ।
ਨਹੀਂ, ਅਸੀਂ ਨਹੀਂ ਬਹੂ ਖਾਣੀ। ਹੁਣ ਤੇ ਇਹਦੇ ਸਮੋਸੇ ਖਵਾਏ ਜੇ ਤੇ ਹੁਣ
ਕੋਈ ਨਹੀਂ, ਸੇਵਾ ਕਰੀਦੀ ਹੁੰਦੀ,
ਢਿੱਡ ਆ ਕਿ ਟੋਇਆ ਆ?
ਜੋ ਮਰਜ਼ੀ ਸਮਝ ਲਓ।
ਹੂੰ
ਗੋਭੀ ਵੀ ਵੈਸੇ ਲਾਈ ਆ ਥੋੜੀ ਜੀ।
ਹੂੰ ਲੱਗੀ ਗੋਭੀ।
ਹਾਂਜੀ, ਆ ਬਾਕੀ ਪਹਿਲੀ ਵਾਹ ਵੂ ਦਿੱਤੀ ਹੈ ਤੇ ਹੁਣ ਮਿਰਚਾਂ ਬੀਜਾਂਗੇ।
ਹੁਣ ਕੀ ਬੀਜਣਾ?
ਮਿਰਚਾਂ।
ਅੱਛਾ, ਹਰੀਆਂ।
ਹਾਂਜੀ ਹਾਂਜੀ, ਹਰੀਆਂ ਮਿਰਚਾਂ।
ਉਹ ਤੁਹਾਡਾ ਵਾ ਡੌਗ?
ਹੂੰ। ਨਹੀਂ, ਉਹ ਤੇ ਇਦਾਂ ਹੀ ਅਵਾਰਾ ਵਿਚਾਰਾ ਫਿਰਨ ਡਿਆ ਕੋਈ।
ਹਾਂ, ਮੈਨੂੰ ਤਾਂ ਲੱਗਣ ਨੀ ਡਿਆ, ਮੈਨੂੰ ਤੇ ਉਹ ਦੂਜਾ ਲੱਗਣ ਡਿਆ ਵਾ ਜਿਹੜਾ ਉਹ ਖਤਰਨਾਕ ਜਿਹਾ ਹੁੰਦਾ ਵੈ ਵੈ।
ਹਨਾ ਲੱਗਣ ਡਿਆ ਉਹੀ ਲੱਗਣ ਡਿਆ ਵੇਲਾ।
ਆਹੋ। ਸ਼ੇਰੂ ਸ਼ੇਰੂ।
ਤੇ ਬਾਕੀ ਚਲੋ ਹੁਣ ਵੇਖਦੇ ਆ ਕੀ ਬਣਾਉਂਦੇ ਬਣਾਉਂਦੇ ਆ।
ਬਾਕੀ ਫਿਰ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ।
ਚਲੋ
ਤੇ ਦੀਦੀ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਨਹੀਂ ਤੇ ਫਿਰ ਮੈਂ ਆ ਗਈ ਨਾ, ਫਿਰ ਮੈਨੂੰ ਪਤਾ ਹੀ ਆ।
ਸਾਡੀ ਨਹੀਂ ਮੰਨਣੀ, ਇਹਦੀ ਮੰਨ ਲਓ, ਢੀਠ ਹੈਗੇ, ਇਹਨਾਂ ਨੇ ਨਹੀਂ ਮੰਨਣੀ। ਤੇ ਚਲੋ ਜੀ।
ਉਹ ਇੱਧਰ ਇੱਕ ਆਇਆ ਸਾਡਾ ਭਰਾ ਗੋਪੀ ਸ਼ੇਰ,
ਗੋਪੀ ਕੀ ਖਾ ਰਿਹਾ ਏ?
ਪਤਾ ਨਹੀਂ ਕੱਲਾ ਕੱਲਾ ਕੀ ਖਾਈ ਜਾਂਦਾ, ਕਿਤੇ ਦਿਖਦਾ ਨੀ।
ਮਖਾਣਾ ਤੁਹਾਡੀ ਉਹ ਜਿਹੜੀ ਲਿਆਂਦੀ ਤੁਸੀਂ।
ਹੈਂ? ਮਖਾਣੇ ਬਿੱਦ ਵਿਆਹ ਦੀ ਹਨਾ।
ਮਖਾਣੇ ਖਾ ਲਓ ਜੀ।
ਆ ਚੈਨ ਵੇਖੋ ਮੁੰਡੇ ਨੇ ਪਾਈ ਪੰਜਤਾਲੀ ਹਜ਼ਾਰ ਦੀ ਚਾਂਦੀ ਦੀ ਬਣਾਈ।
ਫੜ ਹੁਣ।
ਲਿਆਓ।
ਹੂੰ ਚੱਲ ਗੋਪੀ, ਹੁਣ ਨਵਾਂ ਅਕਾਊਂਟ ਬਣਾ ਦੇ ਇੱਕ।
ਬਣਾ ਲੈਂਦੇ।
ਹੁਣ ਰੀਲਾਂ ਰੂਲਾਂ ਹੀ ਬਣਾਉਣੀਆਂ ਨੇ। ਅੱਜ ਨਾ ਥੋੜਾ ਜਿਹਾ ਉਦਾਂ ਦਾ ਕਦੀ ਬੁਖਾਰ ਹੋ ਜਾਂਦਾ ਯਾਰ, ਮੌਸਮ ਜਿਹੜਾ ਨਾ ਚੇਂਜ ਹੋਣ ਡਿਆ, ਇਹਦੇ ਕਰਕੇ ਕਦੀ ਬੁਖਾਰ ਹੋ ਜਾਂਦਾ ਵਾ, ਕਦੀ ਕੁਛ। ਜਿੱਦਾਂ ਦੇ ਵਿਆਹ ਤੋਂ ਆਏ ਤੇ ਅੱਜ ਹੁਣ ਰਾਤੀ ਸੁੱਤੇ ਸੁੱਤੇ ਗਲਾ ਖਰਾਬ ਹੋ ਗਿਆ, ਸੁੱਤੇ ਸੁੱਤੇ ਹੀ ਗਲਾ ਖਰਾਬ ਹੋ ਗਿਆ, ਸਮਝ ਨਹੀਂ ਆਉਂਦੀ। ਇੱਕ ਆ ਬਹਿ ਗਿਆ ਜੀ ਵਿਹਲੜ, ਵਿਹਲੜ ਜਿਹਾ ਕੋਈ ਕੰਮ ਨਹੀਂ ਆ।
ਇੱਕ ਆ ਬਹਿ ਗਿਆ ਬਸ ਵੇਲੜੇ ਨੂੰ ਕੋਈ ਕੰਮ ਨਹੀਂ।
ਇਹ ਇਹਨੇ ਇਹਦੀ ਗੱਲ ਸੁਣੋ, ਆਹ ਵੇਖਿਓ ਵਿਖਾਈ, ਆਹ ਜਿਹੜੀ ਇਹਨੇ ਵੀ ਸ਼ੇਪ ਦੀ ਆਹ ਵੇਖੋ, ਆਹ ਜਿਹੜੀ ਵੀ ਸ਼ੇਪ ਇਹਨੇ ਬਣਾਈ ਆ ਨਾ ਹਨਾ, ਇਹ ਜਿਹੜੀ ਵੀ ਸ਼ੇਪ ਇਹਦੀ ਮੈਡਮਾਂ ਦੀ ਸਿੱਧੀ ਕਰ ਦੇਣੀ ਮੈਂ।
ਆਜਾ ਧਨੀਆ ਦੇ ਕੇ ਆ ਮੰਮੀ ਨੂੰ। ਆ ਇਧਰ ਨੂੰ ਕਰੀ।
ਫਿਰ ਇੱਕ ਦਿਨ ਗੋਪੀ ਕੋ ਪੱਗ ਬਣਾ ਕੇ ਖੜੀ,
ਆ ਇਧਰ ਬਾਬ ਵੀ ਆ ਗਈ, ਵੇਖ ਲਓ। ਇਧਰ ਬਾਬ ਧਨੀਆ ਲੈ ਲਾ, ਐ ਲੈ
ਇਹਦੀ ਵੀ ਬੜੀ ਆਕੜ ਸੀ ਕਿ ਇੱਕ ਜਾਂਦੀ। ਬਾਬ ਕੀ ਚਾਹੀਦਾ? ਇਹ ਮਾਮੂ ਨਾਲ ਚੱਲ ਜਾਓ, ਇਹ ਚਾਕਲੇਟ ਲੈ ਕੇ ਦੇਣਗੇ, ਲੇਜ਼ ਲੈ ਕੇ ਦੇਣਗੇ, ਜੋ ਜੋ ਤੁਹਾਡੀ ਖੁਆਇਸ਼ ਹੋਏਗੀ ਉਹ ਲੈ ਕੇ ਦੇਣਗੇ। ਪਰ ਅਜੇ ਨਹੀਂ ਲੈ ਕੇ ਦੇਣਗੇ, ਜਦੋਂ ਬਾਹਰ ਚੱਲ ਜਾਣਗੇ ਫਿਰ ਲੈ ਕੇ ਦੇਣਗੇ।
ਐਨੀਥਿੰਗ ਅਵੇਲੇਬਲ ਇਨ ਦੁਕਾਨ।
ਬਹੁਤੀ ਘੈਂਟ ਇੰਗਲਿਸ਼ ਸੀ ਨਾ।
ਐ ਲੈ, ਐ ਲੈ ਲਾ, ਐ ਲੈ ਲਾ।
ਉਹਨੇ ਪਤਾ ਲੱਗ
ਚਾਹ ਪਾਣੀ ਪੀ ਲਿਆ ਵਾ, ਥੋੜੀ ਜਿਹੀ ਧੁੱਪ ਸੇਕ ਲਈ। ਜੇ ਧੁੱਪੇ ਬਹਿਨੇ ਆ ਤੇ ਗਰਮੀ, ਤੇ ਜੇ ਬਹਿਨੇ ਛਾਵੇਂ
ਫਿਰ ਗਰਮੀ ਲੱਗਦੀ ਆ,
ਸ਼ਾਮੇ ਬਹਿਨੇ ਆ।
ਫਿਰ ਠੰਡ।
ਫਿਰ ਠੰਡ।
ਹੁਣ ਸਾਨੂੰ ਸਮਝ ਨਹੀਂ ਆਉਂਦੀ, ਡਿਸਾਈਡ ਨਹੀਂ ਹੋ ਰਿਹਾ ਵੀ ਅਸੀਂ ਬਹਿਣਾ ਕਿੱਥੇ।
ਮੈਂ ਤਾਂ ਕਿਹਾ ਕਿ ਅੱਧੀ ਕੁ ਧੁੱਪ 'ਚ ਬਹਿ ਜਾਈਏ ਤੇ ਅੱਧੀ ਕੁ ਛਾਂ 'ਚ। ਸੋ
ਹਾਂ, ਤੂੰ ਕੀ ਕਹਿੰਨੀ ਆ?
ਤੇ ਤੂੰ ਆ ਗੱਲ ਚ ਜਿਹੜੀ ਸੰਗਲੀ ਪਾਈ ਆ ਤੇ ਇਹ ਕਾਹਦੇ ਲਈ ਪਾਈ ਭਲਾ?
ਇੱਧਰ ਵੇਖ,
ਇਹ ਸ਼ੋਅ ਆਫ ਲਈ।
ਇਹ ਪੰਜਤਾਲੀ ਹਜ਼ਾਰ ਦੀ ਚਾਂਦੀ ਦੀ ਚਾਂਦੀ ਅਹ, ਚੈਨ ਬਣਾਈ ਨਵੀਂ।
ਇਹ ਕੋਈ ਨਵਾਂ ਫੈਸ਼ਨ, ਇਹ ਨਹੀਂ ਫੈਸ਼ਨ ਸ਼ੋਅ ਆਇਆ ਕੋਈ?
ਸੋ ਇਹ ਏਦਾਂ ਹੀ ਮੇਲੇ ਮੂਲੇ ਤੇ ਜਾਂਦੇ ਆ, ਉਥੋਂ ਪੰਜਾਹ ਰੁਪਏ ਦੀ ਲਈ ਆ ਸੇਲ 'ਚ।
ਪੰਜਾਹ ਰੁਪਏ ਦੀ ਚੁੱਕ ਲਈ ਦੀ ਆ।
ਸਹੀ ਗੱਲ ਆ, ਪੰਜਾਹ ਰੁਪਏ ਦੀ ਵਾਕਈ ਉਹ
ਚੱਲ ਪੋ
ਸੋਹਣੀ ਲੱਗਦੀ ਵੈਸੇ ਹਨਾ।
ਕੰਮ ਵਧੀਆ ਯਾਰ ਮੇਲਿਆਂ ਤੇ। ਹੁਣ ਜਾਣਾ ਸੀ ਡੇਰੇ ਤੇ ਬਾਬੇ ਦੇ।
ਅਸੀਂ ਵੀ ਜਾਣਾ ਵਾ।
ਨਾ ਪਾ ਚਾਰ ਤਰੀਕ ਨੂੰ
ਹੁਣ ਅੱਗੇ ਮੈਰਿਜ ਫੰਕਸ਼ਨ ਐਂਡ ਬਾਬਾ ਜੀ ਦਾ ਆਉਣ ਡਿਆ ਵਾ ਚੋਲਾ ਸਾਹਿਬ ਦਾ ਮੇਲਾ, ਉਹ ਵੀ ਤੁਹਾਨੂੰ ਵਿਖਾਵਾਂਗੇ।
ਨਿਊ ਵਲੌਗਸ ਬਣਨਗੇ ਸਾਰੇ।
ਸੋ ਸਾਰੇ ਜਣੇ ਆਇਓ ਜਰੂਰ ਮੇਲਾ ਵੇਖਣ ਤੇ ਲੰਗਰ ਲੰਗਰ ਜਿਹੜੇ ਆ ਕਿ ਵੰਨ ਸਵੰਨੇ ਲੱਗੇ ਹੁੰਦੇ, ਖਾਣ ਨੂੰ ਬਹੁਤ ਕੁਝ ਵਧੀਆ ਹੁੰਦਾ ਆ।
ਹਾਂ, ਬਾਬਾ ਜੀ ਦਾ ਹੁੰਦਾ, ਬਾਬਾ ਜੀ ਦਾ ਮੇਲਾ ਚੋਲਾ ਸਾਹਿਬ ਅਠਾਈ ਤਰੀਕ ਨੂੰ।
ਹਾਂਜੀ।
ਸਾਡੇ ਤੇ ਅਠਾਈ ਤਰੀਕ ਤੋਂ ਸ਼ੁਰੂ ਹੋਏ ਨੇ ਲੰਗਰ, ਤੇ ਹੁਣ ਮੈਂ ਲੰਗਰ 'ਚ ਹੀ ਰਹਿਣਾ। ਜਿਹੜੇ ਤੇ ਲੰਗਰ ਲੱਗਣਾ ਮੈਂ ਲੰਗਰ 'ਚ।
ਆ ਇਹਨੇ ਦੇ ਇਹਨੇ ਦੇ ਪੱਕਾ ਦੋ ਦੋ ਤਿੰਨ ਤਿੰਨ ਝੋਲੇ ਖੜਨੇ ਨਾ, ਲੰਗਰ ਪਵਾ ਕੇ ਲੈ ਕੇ ਆਉਣਾ।
ਕਿੱਥੋਂ ਤੁਹਾਡੇ ਕਿੱਥੇ ਲੱਗਦਾ?
ਸਾਡੇ ਆ ਉਹ ਫਤਿਹਗੜ੍ਹ ਤੋਂ ਲੈ ਕੇ ਸਾਰੇ ਰੋਡ ਤੇ ਲੰਗਰ ਲੱਗੇ
ਸਾ ਅੱਛਾ,
ਸਾਰੇ ਰੋਡ ਤੇ
ਹੁੰਦੇ।
ਤੁਹਾਡੇ ਇੱਧਰ ਨੂੰ ਲੱਗਣਾ ਵਾ, ਠੀਕ ਆ।
ਹਾਂ, ਹੱਥੇ ਤਲਵੰਡੀ ਹੱਥੇ
ਤੇ ਹਾਂ, ਤੇ ਮੇਰਾ ਤੇ
ਆਪਾਂ
ਲੰਗਰ ਹੀ ਲੰਗਰ ਹੁੰਦੇ।
ਆਪ ਲੰਗਰ 'ਚ ਹੱਥ ਆ ਬਹੂ ਹੁਣ। ਹੈਂ ਯਾ ਯਾ ਯਾ
ਇਹਦਾ ਮਤਲਬ ਦੀਦੀ ਵੀ ਪੱਕਾ ਪੰਜ ਪੰਜ ਕਿਲੋ ਵਾਲੇ ਖੜੂਗੀ ਤਿੰਨ ਚਾਰ ਝੋਲੇ।
ਮੈਨੂੰ ਲੰਗਰ ਬਹੁਤ ਪਸੰਦ ਆ, ਬਹੁਤ ਜ਼ਿਆਦਾ। ਮੈਨੂੰ ਵਧੀਆ ਬੜਾ ਲੱਗਦਾ ਲੰਗਰ ਖਾਣਾ।
ਅਸੀਂ ਕੋਈ ਵੀ ਪ੍ਰੋਗਰਾਮ ਨਹੀਂ ਵੈਸੇ ਛੱਡੀਦਾ। ਸੋ
ਲੈ ਹੁਣ ਇੱਕ ਹੋਰ ਆਏ ਜੀ।
ਮੱਲੀ ਸਾਹਿਬ।
ਇਧਰ ਮੱਲੀ ਸਾਹਿਬ ਆ ਚੁੱਕੇ ਨੇ।
ਆਓ ਮਲੀ ਸਾਹਿਬ, ਆ ਵੇਖੋ ਤੁਹਾਡੇ ਲਈ ਸੇਜ ਬਣਾਈ ਆਓ ਬੈਠੋ ਬੈਠੋ। ਪ੍ਰਾਹੁਣਾ ਆਇਆ, ਕਹਿੰਦਾ ਪ੍ਰਾਹੁਣੇ ਨੂੰ ਵਧੀਆ ਲੰਗਰਾਂ ਦੀ ਸਲਾਹ ਹੁੰਦੀ ਹੈ।
ਸਲਾਹ ਹੋਣ ਡਈ ਆ ਲੰਗਰਾਂ ਦੀ।
ਕੋਈ ਕਹਿੰਦਾ ਮੈਂ ਬੈਗ ਚੁੱਕ ਕੇ ਖੜਨਾ, ਕੋਈ ਕਹਿੰਦਾ ਮੈਂ ਕੁਛ ਕਰੀ, ਕੋਈ ਕਹਿੰਦਾ ਕੁਛ। ਹੁਣ ਉਹਦੀ ਜਿਹੜੀ ਕੁੜੀ ਬਣਾਈ ਆ, ਉਹਦਾ ਕੀ ਹਾਲ ਯਾਰ, ਮੈਡਮਾਂ ਦੀ ਮੈਂ ਸਿੱਧੀ ਕਰਨੀ।
ਕਿੱਥੋਂ ਲੰਗਰ ਚੁੱਕਣਾ? ਇਹਦਾ ਜੂ ਬਣਾ ਦੇਣੇ ਲਿਆ ਕੇ।
ਜੂ ਨਹੀਂ, ਕੁਛ ਹੋਰ ਹੀ ਕਰਦੀ ਹੈ। ਮੈਂ ਤੇ ਨਹੀਂ ਇਹ ਜੇ ਕੈਂਚੀ ਦੇ ਨਾਲ ਕੱਟ ਲਾ ਦਈਏ।
ਹਾਂ।
ਉਹ ਨਹੀਂ ਸਟਾਈਲ ਕਰਾਇਆ ਜਿਹੜਾ ਆਈਬ੍ਰੋ ਚਾਹੀਦਾ ਕੱਟ ਰਾ ਦੇ।
ਕੱਟ
ਉਹ ਆ ਨਹੀਂ ਹਾਲੇ ਪਾਇਆ।
ਉਹ
ਅੰਨੇ ਕੱਟ ਲਿਆ ਸੀ ਆਪਣਾ ਇਬਰੂ।
ਇੱਥੋਂ ਆਇਆ ਨੂੰ ਮੈਂ ਵੀ ਕਰਾਉਣਾ ਨਾ ਕਰਾ ਦੇ ਤੂੰ ਵੀ।
ਤੁਸੀਂ ਕਿਹੜੇ ਵੇਲੇ ਕਰਾ- ਸਾਡਾ ਜਿਹੜਾ ਰਾਜਨ ਸੀ ਨਾ, ਰਾਜਨ, ਸਾਡਾ ਰਾਜਨ, ਉਹਨੇ ਕਰਾਇਆ ਹੁੰਦਾ ਸੀ ਇੱਥੋਂ।
ਇਹ ਕੈਂਚੀ ਲੈ ਕੇ ਡਿਆ ਸੀ ਪੁੱਠੇ ਪੰਗੇ ਲੈਣ। ਆ ਇਹ ਕੈਂਚੀ ਲੈ ਕੇ ਨਾ ਭਰਵੱਟੇ ਲੱਗ ਕੱਟ ਪਾਉਂਦਾ ਨੇ, ਭਰਵੱਟਾ ਹੀ ਵੱਢ ਲਿਆ ਆਪਣਾ।
ਮੈਂ ਵੀ ਨਾ ਕਰਾਵਾਂ ਪ੍ਰਭ, ਮੈਂ ਵੀ ਨਾ ਕਰਾਵਾਂ ਇੱਥੋਂ।
ਆਓ ਕਰਾ ਲਓ, ਸੋਹਣਾ ਲੱਗਣਾ।
ਤੂੰ ਇੱਕ ਇੱਕ ਲਾ ਹੀ ਦੇ।
ਆਂਦੇ ਇੱਕ ਲਾ ਹੀ ਦੇ, ਫਿਰ ਮੈਂ ਕਿੱਦਾਂ ਦੀ ਲੱਗਾਂ?
ਤੇ ਕਰਾ ਖੜਾ ਕਰਾ।
ਆਹੋ, ਫਿਰ ਤੇ ਮੇਰਾ ਜਲੂਸ ਨਿਕਲ ਜਾਣਾ। ਇਹਨਾਂ ਦੇ ਡੰਗਰ ਵੇਲੋ ਵਧੀਆ ਨਾ, ਧੁੱਪ 'ਚ ਰਹਿੰਦੇ। ਇਹਨਾਂ ਕੋਲ ਮੱਝ ਹੈਗੀ ਜੇ।
ਆ ਹੀ ਮੈਂ ਆ ਮੈਂ ਲਈ
ਇਹ ਨਾ ਮੱਝ ਲਈ ਮੈਂ ਵੀ ਹਨਾ। ਚਲੋ ਆਜੋ, ਮੱਝ ਦਾ ਮਾਇਨਾ ਕਰੀਏ ਅੱਜ।
ਟਰੱਕਲ ਬਹੁਤ ਹੈ ਮੱਝ।
ਲੈ ਆਪਣੀ।
ਬਣਾਈ ਸ਼ੁਭ ਬਣਾਓ, ਬਣਾ ਦੇ। ਚੱਲ ਤਾਂ ਨਹੀਂ ਨਹੀਂ ਇਹ ਮਾਰਦੀ ਆ।
ਇਹ ਆਪਣੀ
ਨਾ ਮਾਰਦੀ ਨਹੀਂ ਆ, ਡਰਦੀ ਆ।
हेलो स्वीटहार्ट, क्या हुआ? मैं हरप्रीत कौर,
ਮੇਰੀ ਭੈਣ ਨਿੱਕੀ।
ये मेरे नानके है, तुम क्या लगती हो मेरी? ਇਹ ਨਵੀਂ ਲਈ ਤੁਸੀਂ, ਕਿੰਨਾ ਦੁੱਧ ਦਿੰਦੀ ਆ ਇਹ? ਡੰਗਰਾਂ ਦਾ ਮਾਇਨਾ ਹੈ।
ਦਸ ਕੁ ਦੇ ਹੀ ਦਿੰਦੀ, ਦਸ ਕੁ ਦੇ ਹੀ ਦਿੰਦੀ।
ਓਏ ਉਹ ਨਹੀਂ ਨਹੀਂ,
ਨਾ ਡਰਦੀ ਆ।
ਇਹ ਬਿਨਾਂ ਵੰਡ ਤੋਂ ਦਸ ਕਿਲੋ ਤੋਂ ਦਿੰਦੀ ਹੈ।
ਬਿਨਾ ਵੰਡ ਤੋਂ? ਸੱਚੀ ਗੋਪੀ, ਮਾਸਾ ਨਹੀਂ ਪਾਉਂਦੇ ਵੰਡ ਯਾਰ?
ਹਾਂਜੀ। ਹੂੰ ਹੂੰ।
ਜੇ ਵੰਡ ਪਾਈਏ ਫਿਰ ਦੇ ਦਿੰਦੀ ਬਾਰਾਂ ਤੇਰਾਂ। ਸੇਵਾ ਸੁਵਾ ਹਲੇ ਪੂਰੀ ਹੋਏ ਨਾ ਫਿਰ ਤੇ।
ਬੱਲੇ, ਲਈ ਕਿੱਥੋਂ ਜੇ
ਇਹ ਇੱਥੋਂ ਲੱਗ ਲਈ।
ਤਲਵੰਡੀ ਹੋਈ।
ਯਾਰ? ਇਹ ਸਾਨੂੰ ਦੇ ਦੋ। ਹਾਂ
ਆਪਾਂ ਕਿ ਦਈਏ?
ਹਨਾ, ਆ ਗਾਈ ਤੇ ਗਾਈਆਂ ਸਾਰੀਆਂ ਦਿੰਦੀਆਂ ਦੁੱਧ?
ਆ ਇਹਨੂੰ ਮਿਲੋ, ਆ ਸਾਡੀ ਮਿੱਠੂ
ਹੂੰ, ਉਹ ਤਾਂ ਖਲੋਤੀਆਂ।
ਹਾਂ,
ਆਓ ਸੂਣ ਵਾਲੀ ਆ ਉਹ ਜਿਹੜੀ
ਕਿਹੜੀ?
ਬਿੱਲੋ ਸਾਡੀ।
ਵਿਚਕਾਰਲੀ।
ਅੱਛਾ ਅੱਛਾ, ਤੇ ਦੋ ਦਿੰਦੀਆਂ ਵਾ?
ਹਾਂਜੀ
ਹੂੰ, ਮੈਂ ਨਹੀਂ ਕਰਦਾ ਹੁੰਦਾ ਯਾਰ। ਪ੍ਰਭਾ ਸਹੀ ਹੈ ਤੇ ਮੱਝ ਇਹਨਾਂ ਦੀ ਨਾ।
ਇਹਨੇ ਪੈ ਜਾਣਾ।
ਉਹ ਮੈਨੂੰ ਨਹੀਂ
ਆ ਹੋ ਗਿਆ ਮੇਲਾ ਤੇਰੀ ਆਪਣੀ।
ਔਰ ਹੋ ਕੇ ਤੈਨੂੰ ਮੈਂ ਕਿਹਾ ਸੀ, ਤੈਨੂੰ ਮੈਂ ਸੁਧਰ ਗਿਆ, ਤੈਨੂੰ ਮੈਨੂੰ ਆਉਂਦਾ ਹੀ ਮੈਂ ਵੱਡਾ ਹੋ ਗਿਆ ਨਾ।
ਲੜਾਈ ਹੋ ਗਈ ਇੱਧਰ।
ਕਿਹਦੀ?
ਇਹ ਕਿਸੇ ਦੀ ਨਹੀਂ ਹੋਈ ਤੈਨੂੰ, ਉਦਾਂ ਹੀ ਲੱਗਣ ਡਿਆ।
ਵਧੀਆ ਵਾ, ਹੱਸ ਖੇਡ ਕੇ ਟਾਈਮ ਪਾਸ ਕਰਨਾ ਚਾਹੀਦਾ, ਮਿਲਣਾ ਵਰਤਣਾ ਚਾਹੀਦਾ। ਇਹੀ ਰਿਸ਼ਤੇਦਾਰੀਆਂ ਹੁੰਦੀਆਂ ਹਨਾ,
ਆ ਤਾਂ ਪਹਿਲਾਂ ਹੱਥ ਸੇਕਣ ਡਿਆ।
ਹਾਂਜੀ,
ਤੇ ਇਹੀ ਭੈਣ ਭਰਾਵਾਂ ਦਾ ਪਿਆਰ ਹੁੰਦਾ।
ਬਸ ਬਸ।
ਮਾਮੀਆਂ ਦੀਆਂ ਮਾਮੇ ਭੈਣ ਭਰਾਵਾਂ ਨਾਲ। ਹੁਣ ਸਾਡੇ ਗਾੜੀ ਭੈਣ ਭਰਾ ਤੁਸੀਂ ਬਣੇ, ਜੇ ਵਧੀਆ ਤਰ੍ਹਾਂ ਅਸੀਂ ਆਵਾਂਗੇ ਜਾਵਾਂਗੇ, ਵਧੀਆ ਇਹੀ ਰਿਸ਼ਤੇ ਹੁੰਦੇ ਆ।
ਹਾਂਜੀ, ਮਿਲਣਾ ਵਰਤਣਾ ਮਤਲਬ ਚਾਹੀਦਾ ਵਾ ਹਨਾ।
ਦੁਨੀਆ ਤੇ ਕੁਛ ਨਾਲ ਨਹੀਂ ਜਾਂਦਾ, ਭੈਣ ਭਰਾਵਾਂ ਦਾ ਪਿਆਰ ਹੀ ਜਾਂਦਾ।
ਹਾਂਜੀ ਹਾਂਜੀ।
ਤੇ ਉਧਰ ਕੀ ਮਾਇਨਾ ਹੋਣ ਡਿਆ ਮਨ ਗੋਪੀ ਜਾਇਓ ਯਾਰ।
ਔਖੇ ਵੇਲੇ ਵੀ ਬਸ ਸਾਥ ਭੈਣ ਭਰਾ ਹੀ ਆਉਂਦੇ, ਹੋਰ ਕੌਣ।
ਵਧੀਆ ਯਾਰ,
ਹਾਂਜੀ।
ਫੋਟੋ ਲਾਉਣ ਡਿਆ।
ਨਹੀਂ, ਇਹ ਤੇ ਵੀਡੀਓ ਬਣਦੀ ਪਈ ਆ।
ਉਹ ਤਾਂ ਪੈਸੇ ਕੀ ਜਾਂਦਾ ਹੱਥ
ਵਲੌਗਿੰਗ ਹੋ ਰਹੀ ਹੈ। ਆ ਕਣਕ ਕਿੱਦਾਂ ਦੀ ਆ?
ਇਹ ਸਾਡੀ ਨਹੀਂ।
ਇਹ ਸਾਡੀ ਨਹੀਂ ਕਿਸੇ ਦੀ।
ਇਹ ਚੋਗ ਕੇ ਲਾਈ ਕਣਕ, ਚੋਗ ਕੇ
ਕਿੱਦਾਂ ਲਾਈ?
ਇੱਕ ਇੱਕ ਦਾ ਲਾ ਲਾ।
ਉਹ ਕੀ ਹੁੰਦੀ?
ਇੱਕ ਇੱਕ ਦਾਣਾ ਕਰਕੇ ਲਾਈ ਆ। ਆ ਤੁਸੀਂ ਵੇਖ ਹੀ ਸਕਦੇ ਹੋ।
ਸਹੀ ਬਾਤ, ਵਾਕਈ ਇਹ ਕਿੱਦਾਂ ਦੀ ਹੈ ਨਾ?
ਇਹ ਏਦਾਂ ਹੀ ਪਈ ਜ਼ਮੀਨ ਉਹਨਾਂ ਪਾ ਕੇ ਵੀ।
ਮਾਤੜੇ ਜਿਹੜੀ ਹੈਗੀ ਉਹ ਫੇਰ ਪੂਰਾ।
ਨਹੀਂ ਨਾ, ਵਿਚਾਰਿਆਂ ਦੀ ਫੇਰ ਹੋਵੇ ਗਰੀਬਾਂ ਦੀ।
ਇਹ ਜਿਹੜੀ ਬੰਜਰ ਜੀ।
<laughs>
ਇਹ ਗੱਲਾਂ ਪਰਸਨਲੀ ਕਰੀਦੀਆਂ ਬਾਬੂ, ਜੇ ਕਿਸੇ ਨੂੰ ਗਾਲ ਮੰਦਾ ਕਰਨਾ ਹੋਵੇ, ਗਾਲ ਮੰਦਾ ਵਲੌਗ ਦੇ ਵਿੱਚ ਹੀ ਕਰੀ ਜਾਂਦੇ।
ਨਾਲੇ ਕਹਿੰਦੇ ਪੰਜਾਬੀ ਗਾਲਾਂ ਬੜੀਆਂ ਕੱਢਦੇ ਆ।
ਗਾਲ
ਚਵੜਾ ਚਵੜਾ
ਚਵਲਾ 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 ਚਵਲਾ। ਨਹੀਂ ਵਧੀਆ ਇਹਨਾਂ ਦਾ ਸਿਸਟਮ। ਇੱਧਰ ਵੇਖਿਆ ਕਿੰਨੀ ਵਧੀਆ ਧੁੱਪ ਜੀ।
ਹੂੰ ਡੇਰਿਆਂ ਤੇ ਨਾਲੇ ਕੱਲਾ ਕੱਲਾ ਘਰ ਹੈ, ਵਾਧੂ ਵਧੀਆ ਰਹਿੰਦਾ ਪਿੰਡਾਂ 'ਚ
ਅਸੀਂ ਵੀ ਕੱਲੇ
ਕੱਲਾ ਕੱਲਾ ਕਿਉਂ ਆਵੇ, ਲਾਗੇ ਕਿੰਨੇ ਘਰ ਆ।
ਤੇ।
ਹਾਂ ਐਸ਼ ਦੇ।
ਮਤਲਬ ਪਿੰਡਾਂ 'ਚ ਲਾਗੇ ਲਾਗੇ ਚ ਹੁੰਦਾ ਵਾ।
ਇਹਦਾ ਮੂਰਖ ਹੀ ਹੈ, ਇਹਨੂੰ ਮੈਂ ਕਿੰਨੀ ਵਾਰੀ ਇਹ ਸਮਝਾਇਆ ਹੀ ਕਿ ਇਹ ਜਿਹੀਆਂ ਗੱਲਾਂ ਵਲੌਗ ਦੇ ਵਿੱਚ ਨਹੀਂ ਕਰੀਦੀਆਂ।
ਇਹ ਪਾਖਿਆ ਹਾਂ,
ਚਲ ਆ ਜਾਓ।
ਕੱਲੇ ਨੂੰ ਕਿਹੜਾ ਚੋਰ ਪੈ ਚੱਲੇ ਸੀ
ਆਹ ਵੇਖਦੀ ਆ।
ਮੈਂ ਵੀ ਆ ਕੇ ਪੱਟ ਪੱਕਾ ਰਿਹਾ ਬਈ ਉਹ ਹੁਣ ਛੱਡ ਦੇ ਜੇ ਮੈਂ ਆਪਣਾ ਕੁੜੀਆਂ ਦੇ ਮੂੰਹ ਤੇ ਇਹ ਪੱਕਾ ਲਮਕਾ ਲਮਕਾ ਕੇ ਤੇਰੀ ਫੌਜੀ ਸਿੱਧੀ ਕਰ ਦੂੰ।
ਹਾਂ ਮੈਂ ਤੂੰ ਕੀ ਵੇਖਨੀ ਆ?
ਸਾਨੂੰ ਰੋਜ਼ ਹੀ ਕਹਿੰਦੀ ਹਾਂ।
ਤੇ ਇਹਦੇ ਵੱਛਾ ਵੁੱਛੀਆਂ ਨਹੀਂ ਆ?
ਸਮਾਨ ਰੱਖਿਆ ਵਾ। ਹੈਗਾ ਹੀ ਕੱਟਾ, ਮਰ ਗਿਆ ਵਿਚਾਰਾ
ਨਹੀਂ ਬੱਚਾ।
ਫਿਰ ਵੀ ਦੁੱਧ ਦੇਈ ਜਾਂਦੀ ਦਸ
ਕੱਟਾ।
ਆਹ।
ਕੱਖ ਨਹੀਂ ਗਏ।
ਹੁਣ ਅਸੀਂ ਕੀ ਕਰਨਾ, ਬਾਹਰ ਜਾਣੇ ਰੀਲਾਂ ਬਣਾਉਣ ਹਨਾ, ਬਈਏ ਬਈਏ ਕਲੀ ਕਿੱਥੇ ਚੱਲੇ ਜੇ? ਇਧਰ ਕੀ ਸਲਾਹਾਂ ਹੁੰਦੀਆਂ ਗੋਪੀ?
ਉਹ ਸਕੂਲ ਬਾਰੇ ਡੇ ਸਲਾਮ ਕਰਨ।
ਧਿਆਨ ਨਾ ਇੱਥੇ ਵ- ਅਸੀਂ ਵੀ ਇਹਨਾਂ ਦੇ ਮਗਰ ਮਗਰ ਅਸੀਂ ਵੀ ਕੋਈ ਸਲਾਹ ਕਰ ਲਈਏ।
ਰੀਲਾਂ ਬਣਨ ਲੱਗੀਆਂ ਬਸ ਹੁਣ। ਆਪਣੀਆਂ ਚੁਗਲੀਆਂ ਮਾਰਨ ਦੇ।
ਪੱਗ ਬੰਨ੍ਹ ਲਈ ਲੈ ਉਹ ਤੇ ਗਾਣੇ ਗਾਣੇ ਤੁਰੇ ਜਾਣ ਡੇ। ਇੱਥੇ ਅੱਗੇ ਵੇਖਿਆ ਕਿੰਨੀ ਰੌਣਕ ਹੁੰਦੀ ਸੀ, ਪਾਪਾ ਬਹਿੰਦਾ ਹੁੰਦਾ।
ਹੂੰ ਪਾਪਾ ਵਿਚਾਰਾ ਹੁਣ ਠੀਕ ਨਹੀਂ, ਪਾਪਾ ਹੁਣ ਅੰਦਰ ਹੈ ਮੰਜੀ ਤੇ।
ਹੁਣ ਪਾਪਾ ਅੰਦਰ। ਹੂੰ ਇਹ ਚੀਜ਼ ਆ ਵੀ ਜਦੋਂ ਜੀਆਂ ਦੇ ਨਾਲ ਰੌਣਕਾਂ ਕਿੰਨਾ ਵਧੀਆ ਇੱਥੇ ਸਿੱਧੇ ਹੀ ਉਥੋਂ ਆਹੋ ਉੱਥੋਂ ਆਉਣਾ ਸਿੱਧੇ ਇੱਥੇ ਰੌਣਕ ਦੇ ਪੈਂਦੀ।
ਹੱਸਦੇ ਖੇਡਦੇ ਰਹੀਦਾ, ਨਾਲੇ ਇਕੱਠੇ ਗੱਲੇ ਮਾਰੀਦੀਆਂ।
ਹੁਣ ਸ਼ਾਂਤੀ ਜੀ ਬਣੀ।
ਹੂੰ
ਉਹ ਕਿਹੜਾ ਭਾਈ ਆਉਂਦਾ ਯਾਰ? ਉਹ ਤੇ ਲੱਗਦਾ ਤੁਹਾਡਾ ਉੱਥੇ ਡਿੱਗ ਡੁੱਗ ਪਿਆ ਕਿਤੇ, ਜਿੱਦਾਂ ਦਾ ਤੁਹਾਡਾ ਖੱਡੇ ਖੁੱਡੇ ਹੋਣਾ ਗੋਪੀ।
ਹਾਂਜੀ।
ਉਹ ਨਿਕਲ ਆਇਆ ਸਮਾਨ ਹੀ ਕਿਹੜਾ ਲੱਭਿਆ ਹੀ ਨਹੀਂ ਯਾਰ।
ਬਸ ਬਸ ਹੁਣ ਆਉਂਦੇ ਤੇ ਫਿਰ ਦਿਖਾਉਂਦੇ ਆ ਕਿਹੜਾ ਭਾਈ ਆ।
ਲੈ ਉਹਨੇ ਲੰਘ ਜਾਣਾ ਵਾ।
ਉਹ ਵੇਖੋ, ਉਹ ਵੇਖੋ, ਗੱਪਾਂ ਮਾਰਦੇ ਕਿੱਧਰ ਨੂੰ ਚਲ ਗਏ।
ਤੁਸੀਂ ਕਿੱਥੇ ਚੱਲੇ ਜੇ?
ਚੁਗਲੀਆਂ ਮਾਰ ਚੁ- ਚੁਗਲੀਆਂ ਕਰਨ ਦੇ।
ਆ ਜਾਓ, ਅਸੀਂ ਵੀ ਉੱਥੇ ਚੱਲ ਕੇ ਵੇਖ ਲੈਂਦੇ ਭਾਈ। ਮੈਂ ਤੁਹਾਡਾ ਧਿਆਨਪੁਰ ਐਡਾ ਨਕੰਮਾ ਵਾ ਨਾ, ਐਡਾ ਨਕੰਮਾ।
ਹੂੰ
ਮੈਂ ਉੱਥੋਂ ਪੁੱਛਿਆ, ਮੈਂ ਕੱਟਿਆ ਫਰੂਟ ਦੇ ਦੋਗੇ?
ਓਏ ਬਾਬਾ ਆ ਜਾ, ਆ ਜਾ।
ਆਹ
ਮੈਂ ਕੱਟਿਆ ਫਰੂਟ ਦੋਗੇ? ਆਂਦੇ ਨਹੀਂ, ਕੱਟਿਆ ਫਰੂਟ ਇੱਥੇ ਕੋਈ ਖਾਂਦਾ ਨਹੀਂ ਆ। ਕਹਿ ਦਿੰਦੇ ਤੁਸੀਂ ਗਲਿਆ ਸੜਿਆ ਕੱਟਿਆ ਵਾ। ਤੇ ਬੰਦਾ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਫਰੂਟ ਦਿੰਦੇ ਜੇ ਹਨਾ ਕੱਟਿਆ, ਜਦੋਂ ਕੋਈ ਲੈਂਦਾ ਵਾ ਤੇ ਗਲਿਆ ਸੜਿਆ ਤੇ ਉਹਦੇ ਸਾਹਮਣੇ ਦੇਖ ਹੀ ਜਾਂਦਾ ਖਾਣ ਤੋਂ ਪਹਿਲਾਂ ਹੀ ਵੀ ਖ- ਗਲਿਆ ਜਾਂ ਸੜਿਆ ਨਹੀਂ।
ਹੂੰ
ਤੇ ਆਂਦੇ ਅਸੀਂ ਨਹੀਂ ਕੱਟਦੇ। ਮੈਂ ਕਿਹਾ ਚੱਲ
ਆ ਮੈਂ ਰਬਾਬ ਨੂੰ ਲੈ ਕੇ ਆਉਂਦੀ, ਵੇਟ।
ਕਿੱਥੇ ਜਾਂਦੇ? ਉਹ ਕਿੱਥੇ ਚਲ ਗਿਆ ਉਧਰ ਵੇਖ ਗੋਪੀ। ਲੈ ਇਹ ਕਿੱਥੇ ਤੁਰ ਗਏ, ਤੁਰੇ ਜਾਂਦੇ ਆ?
ਸਲਾਮਾਂ ਬਹੁਤੀਆਂ ਡੂੰਘੀਆਂ ਹੋ ਰਹੀਆਂ ਨੇ।
ਆਹੋ।
ਸੋ ਉਹਨਾਂ ਨੂੰ ਚੇਤਾ ਭੁੱਲ ਗਿਆ ਸਾਡਾ ਘਰ ਕਿੱਧਰ ਆ। ਗਲਤ ਰਾਏ ਵੱਲ ਨੂੰ ਚੱਲ।
ਪਿੰਡ ਵਾਲੇ ਨਹੀਂ ਆਉਂਦੇ? ਪਿੰਡ ਵਾਲੇ ਘੱਟ ਆਏ ਆ ਗੋਪੀ, ਪਿੰਡ ਵਾਲੇ ਨਹੀਂ ਆਉਂਦੇ?
ਹਾਂਜੀ।
ਉਹ ਅੱਜ ਹੀ ਆਇਆ ਤਾਂ
ਆਹ ਤਰੇਕਾਂ ਵਾ ਨਾ।
ਆ ਭੱਜੀ ਤੇ ਨਾ ਕਿਸੇ ਬੰਨੇ।
ਮੈਂ ਤੇ ਉਹ ਗੱਲ ਕਹੀ, ਮੈਂ ਕਿਹਾ ਇੱਥੋਂ ਐ ਨੂੰ ਪਾਓਗਾ।
ਨਹੀਂ, ਮੈਂ ਨਹੀਂ ਫੜਦੀ, ਮੈਂ ਪਹਿਲਾਂ ਉਹਨਾਂ ਕੋਲ ਸਿੱਖਣੀ ਆ ਤੇ ਫਿਰ ਤੁਹਾਡਾ ਕੀ ਪਤਾ ਕਿੱਧਰ ਨੂੰ ਮੈਨੂੰ ਤੋਰਦਾ। ਪਹਿਲਾਂ ਉਹ ਬੰਦਾ ਸਿੱਖੇ, ਕਲਾਸਾਂ ਲਾ ਲੇ ਹਨਾ, ਉਹ ਵਧੀਆ ਜੀ।
ਹਾਂਜੀ ਹਾਂਜੀ।
ਤੇ ਘੁੰਮ ਆਏ ਜੀ, ਕਿਹੜੀਆਂ ਸਲਾਹਾਂ ਕਰਕੇ ਆਏ ਜੀ?
ਕੁਛ ਨਹੀਂ, ਬਸ ਏਦਾਂ ਹੀ।
ਹੂੰ, ਕੋਈ ਜ਼ਿਆਦਾ ਡੂੰਘੀਆਂ ਦਿਲ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਨਾਲ ਹੀ ਸ਼ੇਅਰ ਹੋ ਸਕਦੀਆਂ।
ਕਈ ਗੱਲਾਂ ਹੁੰਦੀਆਂ, ਕਈ ਗੱਲਾਂ ਹੁੰਦੀਆਂ ਬੰਦੇ।
ਹੂੰ, ਵੀ ਵਾਲਾ ਤੇ ਬਹੁਤਾ ਮੱਛਰ ਆ।
ਇਹ ਆਸ਼ਕੀ ਉਸ਼ਕੀ ਚ ਬਾਅਦ ਚ ਕੰਮ ਹੁੰਦਾ।
ਉਹ ਰੱਖਦਾ ਪੈਰ ਹਨਾ, ਤੇਰਾ ਕਰਮ ਨਹੀਂ ਮਾਮੇ ਕੋ ਤੇਰੀ ਖਲੋਇਆ ਸੇਵਾ ਮੈਂ ਕਰਾਉਣੀ ਮਾਮੇ ਨੂੰ ਦੱਸਣੀ ਖਲੋਇਆ, ਮੈਂ ਦੱਸਣੀ ਮਾਮੇ ਨੂੰ ਤੇਰੀ ਮੈਂ ਆਸ਼ਕੀ ਕਰਾਉਣੀ ਖਲੋਇਆ।
ਕਿਉਂ ਹੁਣ ਨਹੀਂ ਰੱਖਣਾ ਤੇ ਰੱਖਣਾ ਕਦੋਂ? ਜਦੋਂ ਅਸੀਂ ਸਾਡੇ ਵਾਂਗੂ ਵਿਆਹੇ ਗਏ ਉਦੋਂ ਰੱਖਣਾ? ਜਾ ਦੱਸ ਦੇ ਇੱਥੇ ਖਲੋਤਾ ਹੀ
ਆ ਜਾਓ ਯਾਰ, ਹੁਣ ਤੁਸੀਂ ਫੋਟੋ ਸ਼ੂਟ ਹੀ ਕਰੀ ਜਾਣਾ ਆ। ਹੈਂ, ਫੋਟੋ ਸ਼ੂਟ ਹੋਣ ਲੱਗਾ ਫੇਰ ਬੋਲਿਓ।
ਆਹੋ, ਤੂੰ ਦੁਪਹਿਰਾਂ ਦੀ ਨਹੀਂ ਕਰਨ।
ਇੱਧਰ ਰਮਨ ਸਾਡੀ, ਵੇਖੋ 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 ਵੇਖ ਆ ਇੱਧਰ ਫੋਟੋਗ੍ਰਾਫਰ, ਇਹਨੂੰ ਨਾਲ ਲੈ ਲਈਏ, ਮੈਂ ਤੇ ਨਹੀਂ ਪੱਕਾ ਪੱਕਾ ਹੀ ਨਾਲ ਲੈ ਜਾਈਏ ਇਹਨੂੰ। ਤੇ ਗਾਇਜ਼ ਰੋਟੀ ਆਪਾਂ ਖਾ ਲਈ ਆ ਤੇ ਚਾਹ ਵੀ ਅਸੀਂ ਦੁਬਾਰਾ ਪੀ ਲਈ ਆ ਤੇ ਹੁਣ ਘਰ ਜਾਣ ਦੀ ਤਿਆਰੀ ਆ। ਤੇ ਇੱਧਰ ਬੱਚੇ ਆਪਣੇ ਕਰ ਰਹੇ ਨੇ, ਬੱਚੇ ਛੋਟੇ ਛੋਟੇ ਨੰਨੇ।
ਫੋਟੋਗ੍ਰਾਫਰ ਸਾਹਿਬ,
ਲਾ ਦੇ
ਹਾਂ, ਹੁਣ ਫੋਟੋ ਸ਼ੂਟ ਹੀ ਨਹੀਂ ਮੁੱਕਣਾ, ਪਖੰਡ ਜਿਹਾ ਕਰੀ ਜਾਣੇ ਇਹਨਾਂ ਨੇ, ਕੋਈ ਐ ਨੂੰ ਕੋਈ ਐ ਨੂੰ, ਬਸ ਇਹੀ ਕੰਮ ਆਪਾਂ ਖਿੱਚਣੇ ਆ।
ਥੋੜਾ ਜਿਹਾ ਆਕੜ ਕੇ ਥੋੜਾ ਜਿਹਾ।
ਲਓ ਜੀ, ਵਲੋਗਿੰਗ ਕਰੋ ਇਹ ਜੀ ਕੁਛ
ਕਰਾ ਦੇ ਲੱਗੀ
ਲੱਡੇ ਕਰਾ ਲੈ
ਲੱਡੂ ਕਰਾ ਲਈ ਹੁੰਦੇ ਅੰਕਲ ਜੀ।
ਬਾਬਾ, ਮੈਂ ਲੱਡੇ ਖਾਣੇ ਹੀ, ਮੈਂ ਲੱਡੇ ਖਾਣੇ ਹੀ।
ਫੇਸ ਆਈਡੀ ਵਰਕ
ਵਰਕ ਆ ਕਈ ਵਾਰ।
ਉਹਨੇ ਭਜਾਤਾ ਹੀ ਕੌਣ ਉਹਨਾਂ ਨੇ ਲੱਡੇ ਵਾਲਾ ਭਜਾਤਾ ਹੀ। ਚਲੋ ਚੱਲੀਏ ਗਾਇਜ਼, ਫੋਟੋ ਖਿੱਚ ਕੇ
ਫੋਟੋਗ੍ਰਾਫਰ ਸਾਹਿਬ ਚਲੋ।
ਗਾਇਸ, ਅਸੀਂ ਫੋਟੋਆਂ ਵੀ ਖਿੱਚ ਲਈਆਂ ਨੇ, ਵੀਡੀਓ ਵੀ ਬਣ ਗਈਆਂ ਨੇ, ਹੁਣ ਚਲੋ।
ਆ ਇਧਰ ਦੀਦੀ ਜੀ ਜਾਣ ਡੇ ਨੇ।
ਪ੍ਰਭ ਮੱਲੀ ਦੇਖੋ
ਆਈ
ਨੰਬਰ ਸੇਵ ਹੋਣ ਡੇ ਨੇ,
seven three four seven four nine one zero zero.
ਅਸੀਂ ਬਾਹਰ ਲਾਂਗੇ।
ਚੱਲ ਚੱਲ ਯਾਰ, ਨਿਕਲ ਗਾਂਹ ਹੁਣ, ਟਾਈਮ ਬੜਾ ਹੋ ਗਿਆ।
ਆ ਗਿਆ ਜੀ।
ਚਲੇ ਚਲੇ ਮਿੱਤਵਾ।
ਚਲੋ ਜੀ, ਇੱਧਰ ਜਾਣ ਦੀਆਂ ਤਿਆਰੀਆਂ ਹੋਣੀਆਂ ਹੁਣ।
Yes baby, yes baby, yes baby. ਇਹਨੂੰ ਬਿਠਾ ਦਈਏ ਕਾਕੇ ਨੂੰ।
ਇੱਕ ਤਾਂ ਇਹ ਬੜਾ ਸਤਾਉਂਦੀ ਆ।
ਬਾਈ, ਮੈਂ ਆਉਂ ਕੱਲ ਆਉਂਗੀ, ਕੱਲ ਆਉਂਗੀ, ਬਾਏ ਬਾਏ। ਆਓ ਰੋਡੀ, ਆਓ ਰੋਡੀ,
ਕੁੜੀ ਰੋ ਪਈ, ਕੁੜੀ ਰੋ ਪਈ,
ਬਾਏ। ਵੇਖੀ ਮੂੰਹ ਉਹਦਾ। ਬਾਏ, ਕੱਲ ਆਉਂ, ਕੱਲ ਆਵਾਂਗੇ। ਬਾਏ
ਕੁੜੀ ਦਾ ਮੂੰਹ ਬਣ ਗਿਆ,
ਬਾਏ ਅਰੇ ਬਾਏ। ਚਲ ਆ ਗਿਆ, ਆ ਗਿਆ, ਆ ਗਿਆ। ਆਵੇ ਗੱਡੀ ਖੋਲੋ, ਆ ਵੇ ਆ ਵੇ, ਆਂਦੀ ਬਹਿ ਜਾ। ਮੈਂ ਬਾਏ।
ਕੁੜੀ ਨੂੰ ਰਵਾਤਾ ਉਧਰ।
ਨਹੀਂ ਨਹੀਂ, ਆਉਣ ਲੱਗੇ ਪੁੱਤ। ਆਵੇ ਆ ਗਏ, ਆਵੇ ਆ ਗਈ, ਮੈਂ ਆ ਗਈ।
ਚਲੋ ਠੀਕ ਹੈ ਗੋਪੀਆ, ਫੋਟੋ ਸੈਂਡ ਕਰਦੀ ਚੰਗਾ।
ਚੰਗਾ
ਓਕੇ,
ਮੰਮਾ ਵੀ ਆਉਣ ਲੱਗੀ, ਆਉਣ ਲੱਗੀ ਆ ਫੋਟੋ ਖਿੱਚ।
ਚਲੋ, ਚੰਗਾ।
ਸੈਂਡ ਕਰਦੀ ਫੋਟੋ।
ਆ ਗਈ, ਆ ਗਈ।
ਚੰਗਾ।
ਆ ਗਏ, ਆ ਗਏ। ਉਹ ਮੈਂ
ਚੰਗਾ ਭਈ ਜੀ, ਚੰਗਾ।
ਆਈ ਰੋਣ ਡਈ ਨਾ ਕੀ।
ਰਬਾਬ।
ਓਏ ਲਾਈਟਾਂ ਜਗਣ ਡਈਆਂ ਨੇ।
ਚਲੋ ਓਕੇ, ਬਾਏ ਗਾਇਸ। ਹੁਣ ਮੈਂ ਸੈਂਡ ਕਰਦੀ।
ਆਈ ਰਬਾਬ, ਬਾਏ ਬਾਏ।
ਓਕੇ, ਮੈਂ ਕਰਨਾ ਪੀਡੀਐਫ ਐਡਿਟ ਕਰਕੇ।
ਉਸੇ ਤੱਕ ਗੱਡੀ ਬੈਕ ਹੁੰਦੀ ਦਿਓ ਨਾ ਤੇ ਬਣਾ ਦੀ, ਫਿਰ ਮੈਂ ਤੇਰੇ ਕੋਲ ਫੜ ਲੈਣੀ ਆ।
ਓਕੇ ਓਕੇ, ਠੀਕ ਠੀਕ।
ਚਲੋ ਠੀਕ ਹੈ ਫਿਰ।
ਹਾਂ, ਆਈ।
ਆ ਸੂਟ ਮਾਸੀ ਨੂੰ ਦੇ ਦਿਓ। ਹਾਂ, ਦੇ ਦਾਂਗੇ। ਤੇ
ਵਾਹਵਾ ਚਿਰ ਦੇ ਆਏ ਆ।
ਬਾਬ
ਇੱਧਰ ਵਲੋਗਰ ਸਾਹਿਬ ਦੇਖ ਸਕਦੇ ਜੇ ਤੁਸੀਂ।
ਪ੍ਰਭ।
ਲੈ ਦੇ ਹੁਣ।
ਦੇਣਾ।
Bye bye. ਚਲੋ ਲੋ ਗਾਇਸ, ਘਰ ਆਪਾਂ ਆ ਗਏ ਸੀ ਤੇ ਕੱਪੜੇ ਕੁਪੜੇ ਚੇਂਜ ਕੀਤੇ। ਹੁਣ ਆਪਾਂ ਲੱਗੇ ਆ ਥੋੜੀ ਕੌਫੀ ਬਣਾ ਕੇ ਪੀਣ। ਤੇ ਰਾਤ ਦਾ ਨਾ ਗਲਾ ਬਹੁਤ ਖਰਾਬ ਹੋਇਆ ਵਾ ਤੇ ਫੀਵਰ ਆ, ਉਹਦੇ ਵਾਸਤੇ ਹੁਣ ਮੈਡੀਸਿਨ ਲੈ ਕੇ ਆਵਾਂਗੇ, ਕਿਉਂਕਿ ਮੱਲੀ ਸਾਹਿਬ ਨੇ ਵੀ ਕੰਮ ਕੁਮ ਕਰਨੇ ਆ ਤੇ ਇਹ ਕੰਮ ਕੁਮ ਕਰ ਲੈਣ ਤੇ ਫਿਰ ਜਾਵਾਂਗੇ ਅਸੀਂ ਮੈਡੀਸਿਨ ਲੈਣ। ਤੇ ਬਾਕੀ ਅੱਜ ਬਣੀ ਆ ਪੀਲੀ ਦਾਲ, ਤੇ ਕਿਉਂਕਿ ਸਬਜ਼ੀ ਕੋਈ ਘਰ ਹੈ ਨਹੀਂ ਤੇ ਪੀਲੀ ਦਾਲ ਬਣਾ ਲਈ ਆ। ਤੇ ਹੁਣ ਅਸੀਂ ਕੌਫੀ ਪੀਏ, ਰੈਸਟ ਕਰੀਏ ਤੇ ਵਲੌਗ ਨੂੰ ਜਿਹੜਾ ਵਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨਵੀਂ ਵੀਡੀਓ 'ਚ, ਤਦ ਤੱਕ ਲਈ ਬਾਏ।